ਅਗਲੇ ਮਿਸਤਰੀ ਦਾ ਮੈਨੂੰ ਠੇਕੇਦਾਰ ਦਾ ਫੋਨ ਆਇਆ ਵੀ ਭਾਜੀ ਉੱਪਰ ਵਾਲਾ ਠੇਕੇਦਾਰ ਬਿਨਾਂ ਪਿੱਲਰੋਂ ਤੋਂ ਵੀਰ ਜੀ ਚੁੱਕੀ ਜਾਂਦਾ ਜੀ ਕੰਮ, ਦਵਾ ਦਵ ਚਣਾਈ ਡਿਆ ਜੇ ਕਰਨਾ ਤੇ ਉਹਨੇ ਪਿੱਲਰ ਨਹੀਂ ਪਾਉਣੇ। ਤੇ ਮੁੜ ਕੇ ਜਾ ਕੇ ਲੱਡੂ ਠੇਕੇਦਾਰ ਨੇ ਮੈਨੂੰ ਕਿਹਾ ਵੀ ਭਾਜੀ ਪਿੱਲਰ ਪਾਉਣੇ ਆ, ਤੇ ਅਗਲੇ ਨੇ ਕਹਿੰਦਾ ਵੀ ਮੈਂ ਇਹਨੂੰ ਕਿਹਾ ਵੀ ਤੂੰ ਕਾਹਦਾ ਮਿਸਤਰੀ ਹੈ, ਕਾਹਦਾ ਠੇਕੇਦਾਰ, ਤੈਨੂੰ ਇਹ ਨਹੀਂ ਪਤਾ ਵੀ ਪਿੱਲਰਾਂ ਤੋਂ ਬਿਨਾਂ ਸਰਦਾ ਹੀ ਨਹੀਂ।
ਭਾਜੀ ਮੈਂ ਇਹਨੂੰ ਕਿਹਾ ਸੀ ਪਿੱਲਰ ਪਾਉਣੇ ਆ, ਮੈਂ ਪਿੱਲਰਾਂ ਤੋਂ ਬਗੈਰ ਚਣਾਈ ਨਹੀਂ ਚੁੱਕਣੀ। ਇਹਨੇ ਕਿਹਾ ਵੀ ਪਿੱਲਰਾਂ ਦੀ ਲੋੜ ਨਹੀਂ ਗੀ ਤੈਨੂੰ। ਮੈਂ ਜਦੋਂ ਕਹਿੰਦਾ ਵੀ ਲੋੜ ਨਹੀਂ ਗੀ, ਫਿਰ ਮੈਂ ਫਿਰ ਕੇ ਚਣਾਈ ਚੁੱਕਤੀ।
ਤੇ ਫਿਰ ਹੁਣ ਉਹਨੇ ਕਾਹਤੋਂ ਪਵਾਏ ਆ? ਹੁਣ ਉਹ ਜਦੋਂ ਤੜਵਾਇਆ ਉੱਥੇ?
ਉਹ ਭਾਜੀ ਇਹ ਕਾਰਨ ਤੜਾਇਆ ਵਾ ਵੀ ਮੈਂ ਇਹਦੇ ਪੈਸੇ ਦੇਣੇ ਨੇ, ਕੋਰਟ 'ਚ ਕੇਸ ਲਾਤਾ ਵਾ ਤੇ ਹੁਣ ਇਹਦੇ ਮੈਂ ਪੈਸੇ ਨਾ ਦੇਣੇ ਪੈਣ ਤੇ ਮੈਂ ਇਹਨੂੰ ਬਦਨਾਮ ਕਰਾਂ।
ਮਤਲਬ ਯਾਰ ਜਦੋਂ ਤੁਸੀਂ ਆਪੇ ਪਹਿਲੋਂ ਕਹਿਣ ਡੇ ਵੀ ਕਹਿੰਦਾ ਸੀ ਜੇ ਮੇਰਾ ਨੁਕਸਾਨ ਹੋਊਗਾ ਤਾਂ ਮੈਂ ਝੱਲੂੰਗਾ।
ਹਾਂਜੀ।
ਮੁੜ ਕੇ ਉਹਨੇ ਤੁਹਾਡੇ ਤੇ ਇਹ ਵੀ ਤੁਹਾਨੂੰ ਇਹ ਵੀ ਕਿਹਾ ਕਿ ਭਾਜੀ ਇਹ ਮਤਲਬ ਇਹਦੀ ਆਹ ਕੰਮ ਹੀ ਇਹੋ, ਇਹਨੇ ਉੱਥੇ ਵੀ ਠੱਗੀ ਮਾਰੀ, ਫਲਾਣੇ ਥਾਂ ਠੱਗੀ ਮਾਰੀ। ਉਹ ਮਤਲਬ ਸਮਝਦੇ ਹੋ ਕਿ ਤੁਹਾਡੇ ਉੱਪਰ ਉਹਨਾਂ ਨੇ ਸਾਫ਼ ਤੌਰ 'ਤੇ ਕਿਹਾ ਕਿ ਭਾਜੀ ਇਹਨਾਂ ਨੇ ਸਾਡੇ ਕੋਲੇ ਮੰਗ ਮੰਗ ਕੇ ਕੰਮ ਲਿਆ।
ਨਹੀਂ ਭਾਜੀ, ਮੈਂ ਇੰਨੀ ਗੱਲ ਕਦੀ ਵੀ ਨਹੀਂ ਕਹੀ। ਮੈਨੂੰ ਇਹ ਖੁਦ ਮੈਂ ਠੇਕੇ 'ਤੇ ਬੱਬੂ ਕੀ ਦੁਕਾਨ ਦੇ ਲਾਗੇ ਖਲੋਤਾ ਫਰੂਟ ਵਾਲਿਆਂ ਦੀ, ਇਹਨੇ ਮੋਟਰ ਗੱਡੀ 'ਚੋਂ ਉਤਰ ਕੇ ਮੇਰਾ ਨੰਬਰ ਲਿਆ ਵਾ। ਮੈਨੂੰ ਆਂਦਾ ਵੀ ਲੱਡੂ ਭਾਜੀ ਉੱਤੇ ਮੇਰਾ ਦੂਜੀ ਮੰਜ਼ਿਲ ਦਾ ਕੰਮ ਕਰੋਗੇ? ਮੈਂ ਕਿਹਾ ਨਹੀਂ ਭਾਜੀ, ਅਜੇ ਮੇਰੇ ਕੋਲ 10-15 ਦਿਨ ਟਾਈਮ ਨਹੀਂ ਹੈਗਾ। ਮੁੜ ਕੇ ਫੇਰ ਇਹਨੇ ਬਦੋ ਬਦੀ ਫੇਰ ਚੌਥੇ ਪੰਜਵੇਂ ਦਿਨ ਟੱਕਰ ਪਿਆ ਤੇ ਮੈਂ ਫੇਰ ਗਿਆ। ਮੈਂ ਕਿਹਾ ਭਾਜੀ ਮੇਰੇ ਕੋਲ ਨਹੀਂ ਅਜੇ ਟਾਈਮ, ਮੈਂ ਲਾਗੇ ਲੈਂਟਰ ਪਾਉਣ ਵਾਲਾ, ਉਹਨਾਂ ਦੀ ਦੁਕਾਨ ਦਾ ਲੈਂਟਰ ਪੈਣਾ ਸੀ।
ਪਰ ਭਾਜੀ ਉਹ ਤਾਂ ਕਹਿੰਦੇ ਰਹੇ ਤੁਸੀਂ ਆ ਕੇ ਤਰਲੇ ਮਾਰਦੇ ਰਹੇ ਹੋ, ਭਾਜੀ ਮੈਨੂੰ ਸੇਵਾ ਦਾ ਮੌਕਾ ਦਿਓ, ਸੇਵਾ ਦਾ ਮੌਕਾ ਦਿਓ।
ਨਹੀਂ ਭਾਜੀ, ਇਹ ਮੈਨੂੰ ਕਹਿੰਦੇ ਸੀ ਵੀ ਸਾਨੂੰ ਬਾਈਪਾਸ ਵਾਲਿਆਂ ਨੇ ਬੜੀ ਤੰਗੀ ਦਿੱਤੀ ਆ ਤੇ ਸਾਡੇ ਮਿਸਤਰੀ ਨੂੰ ਲੇਬਰ ਵੀ ਨਹੀਂ ਮਿਲਣ ਡਈ ਤੇ ਮਿਸਤਰੀ ਵੀ ਨਹੀਂ ਮਿਲਣ ਡੇ ਤੇ ਤੂੰ ਸਾਡਾ ਦੂਜੀ ਮੰਜ਼ਿਲ ਦਾ ਕੰਮ ਕਰ ਦੇ। ਭਾਜੀ ਫੇਰ ਮੈਂ 15-20 ਦਿਨਾਂ ਬਾਅਦ ਫੇਰ ਮੈਨੂੰ ਟੱਕਰਿਆ। ਮੈਂ ਵਿੱਚੋਂ ਇਹਨੂੰ ਟਾਈਮ ਹੀ ਨਹੀਂ ਦਿੰਦਾ ਰਿਹਾ ਵੀ ਮੇਰੇ ਕੋਲ ਹੈਗਾ ਕਿ ਨਹੀਂ ਹੈਗਾ।
ਉਹ ਜਿਹੜੇ ਪਿੱਲਰ ਆ ਉਹ ਤੁਹਾਡੇ ਦੁਆਰਾ ਨਹੀਂ ਕੱਢੇ ਗਏ, ਤੁਸੀਂ ਕੰਧਾਂ ਕੱਢੀਆਂ ਆ, ਉਹ ਮੁੜ ਕੇ ਉਹਨਾਂ ਤੜਵਾਈਆਂ ਆ, ਤੜਵਾ ਕੇ ਮੁੜ ਕੇ ਉਹਨੇ ਕਹਿੰਦਾ ਮੈਂ 10,000 ਰੁਪਈਆ ਪੱਲਿਓਂ ਲਾ ਕੇ ਤੇ ਫਿਰ ਮੈਂ ਪਿੱਲਰ ਕਢਾਇਆ।
ਭਾਜੀ ਮੈਂ ਇਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕਿਹਾ ਭਾਜੀ ਥੱਲੇ ਵਾਲੇ ਸਾਰੇ ਪਿੱਲਰ ਉੱਤੇ ਖੜਨੇ ਆ। ਕਹਿੰਦਾ ਮੈਂ 2200 2 ਕੁਇੰਟਲ ਸਰੀਆ ਲਿਆ ਕੇ ਦੇਣਾ ਈ, ਮੇਰੇ ਵੱਲੋਂ ਜਿੱਥੇ ਮਰਜ਼ੀ ਵਰਤ ਲਾ। ਉਹਦੇ ਨਾਲ ਮੈਂ 3 ਪਿੱਲਰ ਪਾਏ ਆ ਤੇ ਬਾਕੀ ਮੈਨੂੰ ਆਂਦਾ ਵੀ ਕਿਤੇ ਲੋੜ ਨਹੀਂ ਗੀ ਪਿੱਲਰਾਂ ਦੀ, ਸਾਰੇ ਥੱਲੇ ਪਿੱਲਰ ਪਏ ਆ, ਉੱਤੇ ਨੱਠ ਚੱਲੀ। ਆਂਦਾ ਪਹਿਲੇ ਕਮਰੇ ਸਾਡੇ ਬਿਲਕੁਲ ਕੋਈ ਪਿੱਲਰ ਨਹੀਂ ਪਿਆ ਤੇ ਉਹ ਅਜੇ ਤੱਕ ਖਲੋਤੇ ਆ ਅਸੀਂ ਮਸ਼ੀਨਾਂ।
ਪਰ ਮਿਸਤਰੀ ਜੀ ਚਲ ਮੈਂ ਇੱਕ ਮਿੰਟ ਲਈ ਜੇ ਤੁਹਾਡੀ ਗੱਲ ਮੰਨ ਵੀ ਲਵਾਂ ਵੀ ਜੇ ਉਹਨੇ ਆਹ ਗੱਲ ਕਹੀ ਆ, ਪਰ ਭਾਜੀ ਚੀਜ਼ ਦੇ ਮਾਸਟਰ ਤੇ ਤੁਸੀਂ ਜੇ, ਤੁਹਾਨੂੰ ਵੱਧ ਪਤਾ ਉਹਨੂੰ ਥੋੜ੍ਹੀ ਪਤਾ। ਤੁਸੀਂ ਬਿਨਾਂ ਪਿੱਲਰਾਂ ਤੋਂ ਕਿੱਦਾਂ ਬਿਲਡਿੰਗ ਪਾ ਦੋਗੇ ਕਿ ਪਾ ਦੋਗੇ?
ਭਾਜੀ ਮੇਰੇ ਵੇਖੋ, ਜਦੋਂ ਮੈਂ ਇੱਕ ਦਿਨ ਕੰਮ ਕੀਤਾ ਵਾ, ਮੈਂ ਇਹਨੂੰ ਕਿਹਾ ਭਾਜੀ ਪਿੱਲਰਾਂ ਵਾਸਤੇ ਸਰੀਆ ਲਿਆ ਦਿਓ। ਇਹਨੇ ਕਿਹਾ ਵੀ ਪਿੱਲਰਾਂ ਦੇ ਵਾਸਤੇ 3 ਪਿੱਲਰ ਸਿਰਫ ਮੈਂ ਪਾਉਣੇ ਆ, ਉਹ ਵੀ ਜੀ ਕਰਦਾ ਪਾ, ਜੀ ਕਰਦਾ ਨਾ ਪਾ, ਹੋਰ ਮੈਂ ਸਰੀਆ ਨਹੀਂ ਉਹ ਲਿਆ ਕੇ ਦੇਣਾ। ਤੇ ਇਹਨਾਂ ਪਿੱਲਰਾਂ ਦੇ ਇਹਦੇ ਨਾਲ ਹੀ
ਤੇ ਤੁਸੀਂ ਫਿਰ ਮੈਂ ਫਿਰ ਉਹ ਗੱਲ ਆ ਗਈ, ਤੁਸੀਂ ਸਿਆਣੇ ਬਿਆਣੇ ਬੰਦੇ ਜੇ, ਤੁਹਾਡਾ ਕੰਮ ਆ, ਮੈਂ ਤਾਂ ਨਿਆਣਾ ਮੈਨੂੰ ਨਹੀਂ ਪਤਾ ਜਾਂ ਉਹ ਨਿਆਣਾ ਹੋਊਗਾ, ਤੁਸੀਂ ਬਿਨਾਂ ਪਿੱਲਰਾਂ ਤੋਂ ਕਿਵੇਂ ਉਹਨੂੰ ਕਹਿ ਸਕਦੇ ਹੋ ਕਿ ਮੈਂ ਲੈਂਟਰ ਪਾ ਦਾਂ? ਵੀਰ ਤੇਰੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਜੇ, ਮੈਂ ਮਾਤੜ ਬੰਦਾ, ਮੈਂ ਕੋਲ ਨੁਕਸਾਨ ਭਰਨਾ।
ਭਾਜੀ ਇਹ ਕਹਿੰਦਾ ਸੀ ਵੀ ਦੂਜੀ ਮੰਜ਼ਿਲ ਆ, ਥੱਲੇ ਸਾਰੀ 'ਚ ਪਿੱਲਰ ਪਏ ਆ, ਤੂੰ ਇਹ ਗੱਲ ਨੂੰ ਛੱਡ, ਇਹ ਜ਼ਿੰਮੇਵਾਰੀ ਮੇਰੀ ਆ ਕਿ ਤੇਰੀ ਆ, ਪੈਸੇ ਮੈਂ ਲਾਉਣੇ ਆ ਕਿ ਤੂੰ ਲਾਉਣੇ ਆ। ਹਾਂਜੀ।
ਅੱਛਾ, ਤੇ ਜੇ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ ਫਿਰ?
ਇਹ ਆਂਦਾ ਵੀ ਮੇਰੀ ਜ਼ਿੰਮੇਵਾਰੀ ਆ, ਥੱਲੇ ਆਂਦਾ ਸਾਡੀ ਪਹਿਲੀ ਕੋਠੀ ਬਣੀ ਆ, ਉਹਦੇ 'ਚ ਅਸੀਂ ਪਿੱਲਰ ਪਾਇਆ ਹੀ ਕੋਈ ਨਹੀਂਗਾ। ਤੇ ਮੈਂ ਫਿਰ ਕਿਹਾ, ਮੈਂ ਕਿਹਾ ਠੀਕ ਆ ਭਾਜੀ, ਮੈਂ ਹੱਥ ਜੋੜ ਕੇ ਗਿਆ, ਮੈਂ ਕਿਹਾ ਭਾਜੀ ਠੀਕ ਆ, ਮੈਨੂੰ ਗੁੱਸੇ ਨਾ ਹੋਵੋ।
ਅੱਛਾ, ਉਹਨਾਂ ਦਾ ਕਹਿਣਾ ਵੀ ਤੁਹਾਡਾ ਕੰਮ ਹੀ ਇਹੋ ਆ ਵੀ ਫਲਾਣੇ ਥਾਂ ਤੁਸੀਂ ਠੇਕਾ ਚੁੱਕ ਲੈਣਾ ਬਿਨਾਂ ਰੇਟ ਤੋਂ, ਮੁੜ ਕੇ ਤੁਸੀਂ ਤੁਰ ਜਾਣਾ ਜੀ, ਇਹ ਮੇਰੇ ਪੈਸੇ ਨਹੀਂ ਦੇਣ ਡੇ, ਕੋਰਟ ਕੇਸ ਕਰ ਦੇਣਾ ਤੇ ਮਤਲਬ ਉਹਦਾ ਪੁਰਾਣਾ ਇਹ ਕੰਮ ਹੀ ਠੱਗੀਆਂ ਵਾਲਾ ਕੰਮ ਚੱਲਣ ਡਿਆ।
ਭਾਜੀ, ਕਾਲੇ ਸਰਪੰਚ ਦੀ ਮੈਂ ਅਜੇ ਤੱਕ ਸ਼ਕਲ ਵੀ ਨਹੀਂ ਵੇਖੀ, ਉਹਦਾ ਘਰ ਮੈਂ ਕਿੱਥੇ ਵੇਖਣਾ ਸੀ? ਮੈਨੂੰ ਉਹਦੇ ਘਰ ਦਾ ਵੀ ਨਹੀਂ ਜੇ ਪਤਾ।
ਪਰ ਭਾਜੀ ਉਹ ਕਹਿੰਦਾ ਤੁਸੀਂ ਟਾਇਲਾਂ ਲਾਈਆਂ, ਉਹ ਵੀ ਬੇਫਜ਼ੂਲ ਲਾਤੀਆਂ, ਮੈਨੂੰ ਪਟਾਉਣ ਦਾ ਖਰਚਾ ਪੈ ਗਿਆ, ਮੈਨੂੰ ਲਵਾਉਣ ਦਾ ਖਰਚਾ ਪਿਆ।
ਭਾਜੀ ਮੇਰੇ ਉਹਨੂੰ ਮੇਰੇ ਮੂੰਹ ਤੇ ਇੱਕ ਵਾਰੀ ਕਰਾ ਦਿਓ, ਮੈਂ ਉਹਦੀ ਸ਼ਕਲ ਵੀ ਨਹੀਂ ਵੇਖੀ ਅਜੇ ਤੱਕ। ਸਰਹਾਲੀ ਮੈਂ ਕੋਈ ਕੰਮ ਨਹੀਂ ਕੀਤਾ ਅਜੇ ਤੱਕ, ਮੇਰਾ ਕੰਮ ਕਿਲੇ ਰਹਿੰਦਾ ਜੇ ਸਾਰਾ, 12 ਮਹੀਨੇ ਕਿਲੇ ਮੈਂ ਕੰਮ ਕਰਨਾ ਵਾ। ਜਿਹੜੇ ਮਰਜ਼ੀ ਕੁਲਦੀਪ ਸਰਪੰਚ ਦੇ ਘਰ ਜਾ ਕੇ ਵੇਖ ਲਓ, ਟ੍ਰਿਪਲ ਸਟੋਰੀ ਬਣਾ ਕੇ ਉਹਦੀ ਮੈਂ ਆਇਆ ਵਾਂ। ਨਾ ਮੈਂ ਸਰਹਾਲੀ ਕਾਲੇ ਦਾ ਮੈਨੂੰ ਸ਼ਕਲ ਵੀ ਨਹੀਂ ਜੇ ਪਤਾ ਅਜੇ ਤੱਕ ਕਾਲਾ ਕੀ।
ਨਹੀਂ ਨਹੀਂ, ਮਤਲਬ ਉਹ ਸਾਰੇ ਐਲੀਗੇਸ਼ਨ ਝੂਠੇ ਆ।
ਭਾਜੀ, ਜੇ ਕਾਲਾ ਮੈਨੂੰ ਵੇਖ ਕੇ ਕਹਿ ਦੇ ਵੀ ਇਹ ਲੱਡੂ ਆ, ਮੈਂ ਉਹਦੇ ਉਸੇ ਵੇਲੇ ਮੰਨਣ ਨੂੰ ਤਿਆਰ ਹੋ ਜਾਊਂਗਾ। ਮੈਨੂੰ ਪਤਾ ਹੀ ਨਹੀਂ ਕਾਲਾ ਕੌਣ ਆ।
ਭਾਜੀ ਜੇ ਮੈਂ ਜਾ ਕੇ ਉਹਦੇ ਪਿੰਡੋਂ ਪੁੱਛ ਪਾਛ ਲਵਾਂ ਵੀ ਵੀਰ ਜੀ, ਚਲੋ ਮੈਂ ਮੰਨ ਲੈਂਦਾ, ਚਲੋ ਕਾਲਾ ਇੱਕ ਵਾਰੀ ਕਹਿ ਸਕਦਾ, ਗਲਤ ਕਹਿ ਸਕਦਾ, ਉਹਦੇ ਪਿੰਡੋਂ ਦੇ ਚਾਰ ਬੰਦੇ ਨੂੰ ਪੁੱਛ ਸਕਦੇ ਹਾਂ ਵੀ ਤੁਹਾਡੇ ਮਸਾਣਾ 'ਚ ਵੀ ਇਹ ਟਾਈਲਾਂ ਲੱਗੀਆਂ ਸੀ।
ਹਾਂ ਭਾਜੀ, ਪੁੱਛ ਸਕਦੇ ਜੀ, ਬਿਲਕੁਲ ਪੁੱਛ ਸਕਦੇ ਜੀ।
ਫਿਰ ਕਿੱਥੇ ਭੱਜੋਗੇ ਜੇ ਨਿਕਲ ਆਇਆ ਤੇ?
ਮੈਂ ਭਾਜੀ, ਮੈਂ ਤਾਰਾਗੜ੍ਹ ਦੇ ਵਿੱਚ ਇੱਕ ਟਾਇਲ ਵੀ ਨਹੀਂ ਲਾਈ ਭਾਜੀ। ਜੇ ਕਿ ਬੰਦਾ ਕੋਈ ਕਹਿ ਦਿੰਦਾ ਨਾ, ਮੈਂ ਤਾਰਾਗੜ੍ਹ ਦੇ ਵਿੱਚ ਕੰਮ ਹੀ ਨਹੀਂ ਕੀਤਾ। ਮੈਂ ਬਿਜਲੀ ਵਾਲ ਗਲੀਆਂ ਦਾ ਕੰਮ ਕੀਤਾ ਜੇ, ਇੱਕ ਸਕੂਲ ਦਾ ਕੰਮ ਕੀਤਾ ਜੇ, ਮਤਲਬ ਕਿ ਜਿਹੜਾ ਬੋੜਾਂ ਵਾਲੇ ਸਕੂਲ ਦਾ ਕੰਮ ਕੀਤਾ ਜੇ ਲੋਕਡਾਊਨ ਦੇ ਵਿੱਚ। ਕਾਲੇ ਦੀ ਸ਼ਕਲ ਦਾ ਮੈਨੂੰ ਪਤਾ ਨਹੀਂ ਜੀ ਅਜੇ ਤੱਕ।
ਬੰਟੀ ਉਹਨਾਂ ਵੱਲੋਂ ਮੈਨੂੰ ਔਨ ਕੈਮਰਾ ਕਿਹਾ ਗਿਆ ਕਿ ਭਾਜੀ ਇਹਦਾ 90,000 ਰੁਪਈਆ ਬਣਦਾ ਆ ਤੇ ਜਿਹਦੇ ਵਿੱਚੋਂ ਇਹ ਮੇਰਾ ਕਾਫੀ ਨੁਕਸਾਨ ਕਰ ਚੁੱਕਾ, ਜੋ ਮੈਂ ਵੇਖਿਆ ਵੀ ਆ, ਉਹ ਨੁਕਸਾਨ ਮੈਂ ਦੇਖ ਚੁੱਕਾ, ਜੋ ਸੀਮਟ ਦੀ ਬੋਰੀ, ਰੇਤ ਦੀ ਬੋਰੀ ਜਾਂ ਥੱਲੇ ਸੁੱਟਣੀ ਪਈ, ਜੰਮ ਗਿਆ ਤੇ ਉਹ ਅਸੀਂ ਮੇਰਾ ਨੁਕਸਾਨ ਹੋਇਆ। ਮੈਂ 10,000 ਰੁਪਈਆ ਦੇ ਕੇ ਵੱਖਰੇ ਬੀਮ ਪਵਾਏ ਤੇ ਤੁਸੀਂ ਕਹਿਣ ਡੇ ਜੇ ਮੇਰਾ ਇੱਕ 35 ਆ, ਉਹ ਕਹਿੰਦਾ ਵੀ 90,000 ਬਣਦਾ ਸੀ, ਵਿੱਚੋਂ ਮੈਂ 50 ਦੇ ਚੁੱਕਾ।
ਭਾਜੀ, ਮੇਰੇ ਵੱਲ ਸਿਰਫ 40,000 ਰੁਪਈਆ ਆਇਆ। ਗਟਰ ਬਣਾਇਆ ਮੈਂ ਉਹਦੇ ਵਿੱਚ ਮੈਂ ਚਾਰ ਦੀਵਾਰੀ ਕੀਤੀ ਆ ਸਾਰੀ।
ਹਾਂਜੀ।
ਜਿੰਨੀ ਇਹਦੀ ਚਾਰ ਦੀਵਾਰੀ ਆ ਘਰ ਦੀ, ਉਹ ਮੈਂ ਸਾਰੀ ਕੀਤੀ ਆ ਤੇ ਉਹਦੇ ਵਿੱਚੋਂ ਮੈਨੂੰ ਆਇਆ 40,000 ਰੁਪਈਆ। ਮੈਂ
ਫਿਰ ਤੁਸੀਂ ਥੱਲੇ ਮੰਨ ਲਓ ਜਿੱਥੇ ਪਰਦੇ ਨਾਲ ਸਰ ਸਕਦਾ ਕੀ ਆ, ਉਹ 9 ਇੰਚ ਦੀ ਕੰਧ ਜਿਹੜੀ ਹੁੰਦੀ ਹੈ, ਤੁਸੀਂ 13 ਦੀ ਕੱਢ ਮਾਰੀ, ਉਹ ਕਿੱਥੋਂ ਕੱਢਤੀ ਜੇ?
ਭਾਜੀ, ਮੈਂ ਕਿਹੜੀ ਰਾਤ ਕੱਢਤੀ ਆ, ਇਹਦੇ ਕਹਿਣ ਤੇ ਮੈਂ ਕੱਢੀ ਆ। ਕਿ ਕਿਸੇ ਦੇ ਘਰ ਤੇ 2 ਘੰਟੇ ਜਾ ਕੇ ਕੰਮ ਕਰ ਲਈ ਤੇ ਮਾਲਕ ਉਸੇ ਵੇਲੇ ਆਣ ਕੇ ਵੇਖਦਾ ਵਾ ਵੀ ਇਹ ਕਿਉਂ ਗਲਤ ਕਰਨ ਡਿਆ ਵਾ। ਤੇ 9 ਦੀ ਕੰਧ ਇਹਨੇ ਕਿਹਾ ਤੇ 9 ਦੀ ਕੱਢੀ ਗਈ ਆ। ਮੈਂ ਆਪਣੇ ਆਪ ਘਰੋਂ ਥੋੜ੍ਹਾ ਇੱਟਾਂ ਲਿਆਂਦੀਆਂ ਜਾਂ ਮੈਂ ਘਰੋਂ ਸੀਮੈਂਟ ਲਿਆਂਦਾ।
ਉਹ ਤਾਂ ਉਹਦਾ ਕਹਿਣਾ ਨਾ ਕਿ ਮੇਰਾ ਨੁਕਸਾਨ ਕਰ ਕੀਤਾ ਇਹਨਾਂ ਨੇ।
ਮਤਲਬ ਕਿ ਜੋ ਇਹ ਆਂਦਾ ਰਿਹਾ, ਮੈਂ ਇਹਦੇ ਕਹਿਣ ਤੇ ਕੀਤਾ ਵਾ। ਆਂਦਾ ਸੀ ਬਾਹਰ ਦੀ ਕੰਧ ਆ, ਕੋਈ ਨਹੀਂ 9 ਇੰਚੀ ਕਰਨੀ ਆ। ਤੇ ਕੰਧ ਇਹਦੇ ਘਰ ਹੋਈ ਆ, ਕਿਸੇ ਦੇ ਘਰ ਥੋੜ੍ਹਾ ਸੀ, ਜਾਂ ਇੱਥੇ ਨਹੀਂ ਹੁੰਦਾ ਉੱਥੇ ਤੇ ਸਾਰੀ ਦਿਹਾੜੀ ਉੱਥੇ ਸਾਡੇ ਕੋਲ ਰਹਿੰਦਾ ਸੀ।
ਅੱਛਾ, ਮੰਨਦੇ ਹੋ ਔਨ ਕੈਮਰਾ ਕਿਸੇ ਮੀਡੀਆ ਪਰਸਨ ਨੂੰ ਝੂਠੀ ਜਾਣਕਾਰੀ ਦੇਣੀ ਬੜੀ ਤਗੜਾ ਆਫੈਂਸ ਜੇ, ਠੀਕ ਹੈ ਜੀ, ਇਹ ਗੱਲ ਚੇਤੇ ਰੱਖਿਓ। ਹੁਣ ਐਂਡ ਤੇ ਸਿਰਫ ਇੱਕ ਗੱਲ ਦੱਸ ਦਿਓ ਕਿ ਕੀ ਮੰਗ ਕਰਦੇ ਹੋ?
ਭਾਜੀ, ਇੱਕ ਹੋਰ ਮੇਰੀ ਇੱਕ ਗੱਲ ਸੁਣ ਲਿਓ ਪਹਿਲਾਂ। ਹੁਣੇ ਹੀ ਮੈਨੂੰ ਕਿਲੇ ਕੱਲ੍ਹ ਬਾਹਰੋਂ ਫੋਨ ਆਇਆ, ਮੈਂ ਸਵੇਰੇ ਕਿਲੇ ਕੰਮ ਸ਼ੁਰੂ ਕਰਨਾ ਵਾ। ਜੇ ਕਿਲੇ ਦੇ ਵਿੱਚ ਮੈਂ ਕੰਮ ਕਰਨਾ ਵਾ ਤੇ ਫੇਰ ਹੀ ਮੈਨੂੰ ਕੰਮ ਮਿਲਦੇ ਆ। ਮੈਂ 12 ਮਹੀਨੇ ਮੇਰਾ ਕਿਲੇ ਕੰਮ ਚੱਲਦਾ ਜੇ।
ਨਹੀਂ ਮੈਂ ਚਲੋ ਠੀਕ ਹੈ ਜੀ, ਵਧੀਆ ਗੱਲ ਹੈ। ਮੈਨੂੰ ਸਿਰਫ ਇੱਕ ਗੱਲ ਦੱਸੋ ਕਿ ਤੁਸੀਂ ਮੰਗ ਕੀ ਕਰਦੇ ਜੇ?
ਮੰਗ ਮੇਰੀ ਇਹੀ ਆ ਵੀ ਫੀਤਾ ਨਾ ਮੇਰਾ ਤੇ ਨਾ ਇਹਨਾਂ ਦਾ।
ਹਾਂਜੀ,
ਫੀਤਾ ਲੈ ਆਉਣ, ਨਵਾਂ ਲੈ ਆਉਣ ਤੇ ਪੱਤਰਕਾਰਾਂ ਨੂੰ ਇਹਨਾਂ ਭਾਜੀ ਉਹਨਾਂ ਨੂੰ ਸੱਦ ਲੈਣ, ਉੱਧਰੋਂ ਭਾਜੀ ਜਗੀਰ ਸਿੰਘ ਕਾਮਰੇਡ ਨੂੰ ਸੱਦ ਲੈਣ ਤੇ ਮੇਰਾ ਜੋ ਹੱਕ ਆ, ਮੇਰਾ ਹੱਕ ਮੈਨੂੰ ਮਿਲ ਜੇ ਤੇ ਇਹਨਾਂ ਦਾ ਕੰਮ ਇਹ ਕਰਾ ਲੈਣ।
ਠੀਕ। ਸਰ, ਤੁਹਾਡਾ ਨਾਮ ਦੱਸਿਓ ਮੈਨੂੰ।
ਮੇਰਾ ਨਾਮ ਕਾਮਰੇਡ ਜਗੀਰ ਸਿੰਘ, ਪੰਜਾਬ ਨਿਰਮਾਣ ਮਜ਼ਦੂਰ ਯੂਨੀਅਨ ਪੰਜਾਬ ਦਾ ਵਾਈਸ ਪ੍ਰਧਾਨ, ਨਿਰਮਾਣ ਮਜ਼ਦੂਰਾਂ ਦਾ ਆਗੂ, ਜੋ ਬਿਲਡਿੰਗਾਂ 'ਚ ਕੰਮ ਕਰਦੇ ਉਹਨਾਂ ਦਾ ਪੰਜਾਬ ਦਾ ਵਾਈਸ ਪ੍ਰਧਾਨ।
ਉੱਚੀ ਬੋਲੋ ਜੀ। ਠੀਕ, ਅੱਛਾ ਜੀ, ਕੰਮ ਠੀਕ ਹੈ ਜੀ। ਅਤੇ ਕਾਮਰੇਡ ਜੀ, ਇੱਕ ਗੱਲ ਦੱਸਿਓ ਨਾ ਕਿ ਜਦੋਂ ਉਹਨਾਂ ਨੇ ਕਿਹਾ, ਇਹਨਾਂ ਨੇ ਕਿਹਾ ਆ ਕਿ ਸਾਨੂੰ ਅਸੀਂ ਜਦੋਂ ਪੈਸੇ ਲੈਣ ਗਏ ਆ, ਸਾਨੂੰ ਉਹਨਾਂ ਜਾਤੀ ਸੂਚਕ ਸ਼ਬਦ ਬੋਲੇ ਅਤੇ ਤੁਸੀਂ ਨਾਲ ਸੀਗੇ, ਅਤੇ ਜਦੋਂ ਰੇਟ ਕਰਨ ਗਏ ਆ ਉਦੋਂ ਵੀ ਤੁਸੀਂ ਨਾਲ ਸੀਗੇ, ਤੁਹਾਡੇ ਸਾਈਨ ਆ ਜਾਂ ਉਹਦੇ ਭਰਾ ਦੇ ਸਾਈਨ ਆ?
ਹਾਂ,
ਹੁਣ ਤੁਸੀਂ ਮੈਨੂੰ ਸੱਚਾਈ ਦੱਸੋ ਵੀ ਉਦੋਂ ਕੀ ਹੋਇਆ ਸੀਗਾ, ਕੀ ਗੱਲ ਹੋਈ ਸੀ, ਗੱਲ ਜਾਣਕਾਰੀ ਬਿਲਕੁਲ ਸਹੀ ਦਿਓ।
ਦੇਖੋ, ਜਾਣਕਾਰੀ ਇਹ ਹੈ ਕਿ ਮੇਰੇ ਕੋਲ ਇਹ ਆਦਮੀ ਆਪਣਾ ਇਹ ਆਇਆ ਲੱਡੂ ਮੇਰੇ ਕੋਲ, ਕਹਿੰਦਾ ਕਿ ਮੈਂ ਇਸ ਤਰ੍ਹਾਂ ਉਹਦਾ ਕੰਮ ਕਰਨ ਡਿਆ ਸੀ ਅਤੇ ਹੁਣ ਲੈਂਟਰ ਪੈਣਾ ਸੀ ਅਤੇ ਲੈਂਟਰ ਪਾਉਣ ਵਾਸਤੇ ਮੈਂ ਪਲੇਟਾਂ ਪਲੂਟਾਂ ਸਮਾਨ ਲਿਆਉਣਾ ਸੀ ਅਤੇ ਮੈਂ ਉਹਨੂੰ ਕਿਹਾ ਵੀ ਮੈਨੂੰ ਪੈਸੇ ਦੇ ਕੁਛ, ਮੈਂ ਕੁਛ ਜੋ ਸਮਾਨ ਲਿਆ ਕੇ ਫਿੱਟ ਕਰਨਾ ਪਲੇਟਾਂ, ਅਤੇ ਮੈਨੂੰ ਪੈਸੇ ਦੇ ਅਤੇ ਮੈਂ ਲਿਆ ਦੇ ਕੇ ਅਤੇ ਲਿਆ ਕੇ ਲਾਵਾਂ। ਅਤੇ ਉਹ ਸਾਫ਼ ਹੀ ਮੁੱਕਰ ਗਿਆ, ਮੇਰੇ ਕੋਲ ਪੈਸੇ ਨਹੀਂ ਹੈਗੇ। ਉਹਨੇ ਫਿਰ ਰੇੜਕਾ ਪਾਤਾ, ਮੇਰੇ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਵਾ ਅਤੇ ਹੁਣ ਮੈਂ ਦੱਸ ਕੀ ਕਰਾਂ, ਅਤੇ ਮੇਰੇ ਨਾਲ ਚੱਲੋ। ਮੈਂ ਫਿਰ ਇਹਦੇ ਨਾਲ ਗਿਆ, ਨਾਲ ਜਾ ਕੇ ਅਤੇ ਮੈਂ ਉੱਥੇ ਚਲੋ ਉਹਦਾ ਬ੍ਰਦਰ ਵੱਡਾ ਮੁੰਡਾ ਬਲਜੀਤ ਬੱਲਾ ਕਰਕੇ ਕਹਿੰਦੇ ਆਪਾਂ ਨੂੰ, ਪਰ ਨਾਂ ਬਲਜੀਤ ਸਿੰਘ ਆ, ਬਹੁਤ ਵਧੀਆ ਮੁੰਡਾ ਉਹ, ਠੀਕ ਹੈ, ਭਰਾ ਬ੍ਰਦਰ ਵੱਡਾ। ਅਤੇ ਇਹ ਵੀ ਆ ਗਿਆ ਅੰਦਰੋਂ ਅਤੇ ਇਹਦਾ ਭਤੀਜਾ ਵੀ ਆ ਗਿਆ, ਉੱਥੇ ਮਿਲੇ। ਫਿਰ ਰੌਲਾ ਵਾਲਾ ਪਿਆ ਕਾਫੀ, ਉਹ ਆ ਪਿੱਲਰ ਉਹ ਹੋਇਆ ਆ, ਇੱਕ ਘੱਟ ਕੱਢਿਆ, ਤਿੰਨ ਕੱਢੇ ਆ, ਉਹ ਵੀ ਉਹਨਾਂ ਚਲੋ ਕਲੀਅਰ ਹੋ ਗਿਆ ਵੀ ਪਿੱਲਰ ਚਲੋ ਸਰੀਆ ਨਹੀਂ ਲਿਆ ਕੇ ਦਿੱਤਾ, ਆਂਦਾ ਇੰਨੇ ਬੜੇ ਆ, ਲੋੜ ਨਹੀਂ ਗੀ। ਚਲੋ ਸਾਰੇ ਸਹਿਮਤੀ ਦੇ ਦਿੱਤੀ। ਫਿਰ ਕਹਿੰਦਾ ਕਿ ਚਲੋ ਲੈਂਟਰ ਪਾ ਦਿਓ ਇਹਦੇ 'ਤੇ। ਰੇਟ ਦੀ ਗੱਲ ਹੋਈ ਵੀ ਰੇਟ ਨਹੀਂ ਕੀਤਾ। ਮੈਂ ਹੁਣ ਫਿਰ ਬਲਜੀਤ ਨੇ ਕਿਹਾ, ਬਲਜੀਤ ਸਿੰਘ ਨੂੰ ਵੀ ਰੇਟ ਦਾ ਜਿਹੜਾ ਦਾ ਮੁਕਾ ਲਾ ਆਪਾਂ ਪਹਿਲਾਂ ਕੰਮ। ਅਤੇ ਮੈਨੂੰ ਸਾਈਡ 'ਤੇ ਕਰਕੇ ਕਹਿੰਦਾ ਵੀ ਇਹਦਾ ਥੋੜ੍ਹਾ ਬਹੁਤਾ ਵਾਧਾ ਕਰਨਾ ਚਾਹੀਦਾ ਯਾਰ, ਥੱਲੇ 30 ਪਤਾ ਨਹੀਂ ਕਿੰਨਾ ਵਾ, ਅਤੇ ਬਿਲਡਿੰਗ ਵੱਡੀ ਤੇ ਛੋਟੀ ਆ, ਅਤੇ ਇਹਨੂੰ 135 ਰੁਪਏ, ਪਹਿਲਾਂ 33 ਲਾਇਆ, ਫਿਰ ਉਹਨੇ 135 ਕਰਤੇ। ਚਲੋ ਜੀ 35 ਦੇ ਸਾਰੇ 135 ਸਕੁਅਰ ਫੁੱਟ ਬਲਜੀਤ ਸਿੰਘ ਔਰ ਇਹਨੇ ਖੁਦ ਆਪ ਹੀ ਵੀ, ਬੰਟੀ ਨੇ ਵੀ ਔਰ ਇਹਦੇ ਭਤੀਜਾ ਵੀ ਨਾਲ, ਮੇਰੇ ਨਾਲ ਹੋਰ ਮੁੰਡੇ ਵੀ ਹੈਗੇ ਸੀ, ਮਿਸਤਰੀ ਇਹਦੇ ਪਿੰਡ ਦਾ ਸੀ ਬੱਬਾ ਮੁੰਡਾ ਇੱਕ ਬੰਬਾ ਜੀ, ਅਤੇ ਹੋਰ ਵੀ ਕਾਫੀ ਉਹ ਵੀ ਮਤਲਬ ਉਹਨਾਂ ਵੱਲੋਂ 135 ਰੇਟ ਲਾਤਾ, ਇਹ ਸਹਿਮਤ ਹੋ ਗਿਆ ਵੀ 135 ਨਾਲ ਸਾਰੀ ਬਿਲਡਿੰਗ ਨੂੰ ਜਿਹੜੀ ਹੈਗੀ ਕੰਪਲੀਟ ਕਰ ਦਿੱਤੀ, 12 ਸੈਂਕੜੇ ਕਿੰਨੀ ਬਣਦੀ ਉਹ।
ਕਿੰਨੇ ਕੀਤੇ 135? ਕਿੰਨੇ ਕੀਤਾ? ਚਲੋ ਠੀਕ ਹੈ, ਠੀਕ ਹੈ, ਚਲੋ ਇਹ ਮਤਲਬ ਇਹਨਾਂ ਵੱਲੋਂ ਕੀਤੇ ਗਏ 135, ਠੀਕ ਹੈ ਜੀ।
ਚਲੋ ਜੀ ਮੈਂ ਵੀ ਉੱਥੇ ਸਾਈਨ ਕਰ ਦਿੱਤੇ, ਬਲਜੀਤ ਸਿੰਘ ਨੇ ਵੀ ਕਰਤੇ।
ਨਹੀਂ, ਆਪਾਂ ਮੇਨ ਗੱਲ ਤੇ ਤੁਸੀਂ ਦੱਸੋ। ਚਲੋ ਤੁਸੀਂ ਕਰਾਤਾ ਨਾ ਰੇਟ, ਤੁਸੀਂ ਜਦੋਂ ਦੂਸਰੀ ਗੱਲ ਗਏ ਹੋ, ਇਹ ਗੱਲ ਦੱਸੋ ਵੀ ਇਹਨਾਂ ਨੂੰ ਕੋਈ ਅਪਸ਼ਬਦ ਬੋਲੇ?
ਸੁਣੋ ਗੱਲ, ਹਾਂਜੀ ਹਾਂ, ਉਸ ਤੋਂ ਬਾਅਦ ਜਦੋਂ ਇਹ ਫਿਰ ਤੋਂ ਕੁਛ ਦਿਨ ਲੰਘੇ, ਫਿਰ ਮੇਰੇ ਵੱਲ ਆਇਆ, ਫਿਰ ਆਇਆ ਅਤੇ ਫਿਰ ਕਹਿੰਦਾ ਕਿ ਨਾ ਤਾਂ ਮੈਨੂੰ ਪੈਸੇ ਦਿੰਦਾ ਵੀ ਸਮਾਨ ਮੈਂ ਲਿਆਵਾਂ, ਅਤੇ ਨਾ ਇਹ ਕੋਈ ਕੰਮ ਕਿਸੇ ਪਾਸੇ ਲਾਉਂਦਾ, ਅਤੇ ਮੈਂ ਹੋਰ ਕਿਤੇ ਵੀ ਕੰਮ 'ਤੇ ਜਾਣਾ ਅਤੇ ਮੈਂ ਕੀ ਕਰਾਂ ਫਿਰ। ਉਹ ਮੈਂ ਦੁਬਾਰਾ ਫਿਰ ਇੱਕ ਦਿਨ ਮੈਂ ਕਿਹਾ ਚੱਲ ਯਾਰ ਇਹ ਚੰਗੀ ਗੱਲ, ਮੈਂ ਬਲਜੀਤ ਸਿੰਘ ਨੂੰ ਫੋਨ ਲਾਇਆ, ਉਹਨੇ ਚੁੱਕਿਆ ਨਹੀਂ, ਬਲਜੀਤ ਨੇ, ਇਹਦੇ ਭਰਾ ਨੇ, ਬੱਲੇ ਨੇ। ਅਤੇ ਮੈਂ ਕਿਹਾ ਚਾਹੁੰਦਾ ਮੇਰੇ ਨਾਲ ਹੀ ਚੱਲ ਫਿਰ। ਮੈਂ ਫਿਰ ਗਿਆ ਅਤੇ ਇਹ ਜਾਂ ਤਾਂ ਇਹਨੂੰ ਅੰਦਰ ਬੈਠਾ ਅਤੇ ਇਹ ਲੱਡੂ ਜਿਹੜਾ ਵਾ ਇਹ ਥੋੜ੍ਹਾ ਪਿੱਛੇ ਸੀ। ਮੈਂ ਗਾੜੀ ਗੇਟ ਦੇ ਲਾਗੇ ਗਿਆ ਅਤੇ ਬਾਹਰੋਂ ਨਿਕਲਦਾ ਸਾਰ ਹੀ ਮਤਲਬ ਇਹਨੇ ਬੋਲਿਆ ਮਾੜਾ ਚੰਗਾ ਬੋਲਣਾ ਪੈਂਦਾ, ਇਹ ਮੇਰੇ ਸ਼ਕਲ ਨਹੀਂ ਵੇਖਣੀ ਚਾਹੁੰਦਾ ਇਹਦੀ, ਮੈਂ ਇਹਦਾ ਮੈਂ ਉਹ ਨਹੀਂ ਕਰਨਾ ਚਾਹੁੰਦਾ, ਇਹ ਮੇਰੇ ਘਰ ਕਿੱਦਾਂ ਲਿਆਂਦਾ, ਤੁਸੀਂ 100 ਵਾਰ ਆਓ, ਲੱਖ ਵਾਰ ਆਓ, ਇਹ ਮੇਰੇ ਘਰ ਨਹੀਂ ਹੋਣਾ ਚਾਹੀਦਾ। ਅਤੇ ਮੈਂ ਸਗੋਂ ਕਿਹਾ, ਮੈਂ ਕਿਹਾ ਗੱਲ ਤੇਰੇ ਪਿਓ ਵਰਗਾ ਤੂੰ ਇੱਥੇ ਤਾਂ ਇੰਨੀ ਘਰ ਆਇਆ ਵੀ ਕਿਸੇ ਦੀ ਦੁਸ਼ਮਣ ਦੇ ਵੀ ਕਿਸੇ ਨੂੰ ਨਿਖੇਧ ਨਹੀਂ ਕਰਦੀ, ਤੇਰਾ ਤਾਂ ਮਿਸਤਰੀ ਹੈ ਅਤੇ ਨਾਲੇ ਉੱਦਾਂ ਵੀ, ਅਤੇ ਇਹ ਤਾਂ ਫਿਰ ਗੱਲ ਠੀਕ ਨਹੀਂ ਗੀ। ਇਸ ਕਰਕੇ ਫਿਰ ਇੰਨੀ ਗੱਲ ਕਰਕੇ ਆਪਾਂ ਮੈਂ ਵੀ ਆ ਗਿਆ। ਬਾਅਦ 'ਚ ਮੈਂ ਵਾਪਸ ਆ ਗਿਆ।
ਨਹੀਂ, ਚਲੋ ਇਹ ਵੀ ਤੁਸੀਂ ਆ ਗਏ, ਮੈਂ ਮੰਨ ਲਈ ਗੱਲ। ਹੁਣ ਤੁਸੀਂ ਇਹ ਦੱਸੋ ਨਾ ਫਿਰ ਤੁਹਾਨੂੰ ਕੋਰਟ 'ਚ ਜਾਣ ਦੀ ਕੀ ਲੋੜ ਪੈ ਗਈ?
ਕਿਉਂ ਗਏ?
ਫਿਰ ਹਾਂ, ਫਿਰ ਜਦੋਂ ਇਹਨੇ ਕਿਹਾ ਕਿ ਮੈਂ ਪੈਸਾ ਤਾਂ ਕੋਈ ਨਹੀਂ ਦੇਣਾ, ਮੈਂ ਇਹਦੇ ਵਿੱਚੋਂ ਕੱਢਣੇ ਆ, ਉਹ ਜੇ ਕਰਨਾ, ਤੇ ਮੈਂ ਫਿਰ ਇਹਨੂੰ ਕਿਹਾ ਵੀ ਭਾਈ ਆਪਣਾ ਲੱਡੂ, ਹੁਣ ਮੈਂ ਇਹ ਵੇਖੋ ਵੀ ਉਹ ਤੇ ਮੇਰੀ ਵੀ ਨਹੀਂ ਉਹਨੇ ਵਾਰਸਾ ਵੀ ਸ਼ਰਮ ਕੀਤੀ, ਕੋਈ ਇਤਨੀ ਕੀਤੀ, ਉਹ ਮੇਰੇ ਵੀ ਮੂੰਹ ਤੇ ਮੇਰੇ ਨਾਲ ਕੁਝ ਬੋਲਤਾ।
ਕਾਰਨ ਦੱਸੋ।
ਮੈਂ ਹੁਣ ਇਹਦਾ ਹੱਲ ਮੈਂ ਨਹੀਂ ਆ ਸਕਦਾ, ਅੱਗੇ ਤੇਰੀ ਮਰਜ਼ੀ ਆ। ਕਹਿੰਦਾ ਭਾਜੀ ਫਿਰ ਮੈਂ ਕੋਰਟ ਚੱਲ ਜਾਣਾ। ਮੈਂ ਉਹ ਤੇਰੀ ਖੁਸ਼ੀ ਜਾ ਸਕਦਾ ਕੋਰਟ 'ਚ, ਕਿਉਂ ਕੋਰਟ ਸਾਰੇ ਜਾ ਸਕਦੇ, ਲੇਬਰ ਕੋਰਟ ਹੀ ਬਣਿਆ ਇੱਕ ਸੈਂਟਰ ਸਰਕਾਰ ਦਾ ਕੋਰਟ ਆ, ਉਹ ਸਾਰੇ ਜਾ ਸਕਦੇ ਆ, ਹਰ ਸਟੇਟ ਦੇ ਵਿੱਚ ਕੋਰਟ ਹੁੰਦਾ। ਤੇ
ਹਾਂਜੀ ਪ੍ਰਧਾਨ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਵੇਖੋ ਪੱਤਰਕਾਰ ਸਾਹਿਬ, ਮੈਂ ਤੇ ਇਹੋ ਚਾਹੁੰਦਾ ਕਿ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਆਹ ਜਿਹੜੇ ਕੋਰਟਾਂ ਵਾਲੇ ਚੱਕਰ 'ਚ ਨਾ ਪੈਣਾ, ਨਹੀਂ ਪੈਣਾ ਚਾਹੀਦਾ, ਕਿਉਂਕਿ ਅਸੀਂ ਉੱਥੇ ਰਹਿੰਦੇ ਵੇਖੀਦਾ ਬਹੁਤ ਲੰਮਾ ਪ੍ਰੋਸੀਜਰ ਆ, ਕਈ ਸਾਲ ਲੰਘ ਜਾਂਦੇ ਆ। ਤੇ ਮੈਂ ਤਾਂ ਉਹ ਚਾਹੁੰਦਾ ਵੀ ਉਹ ਬਹਿ ਕੇ ਤੁਸੀਂ ਵੀ ਆ ਜਾਓ, ਹੋਰ ਬਾਕੀ ਸੱਜਣ ਮਿੱਤਰ ਆਪਣਾ ਹੀ ਸੱਦ ਲਵੇ, ਇਹਨਾਂ ਦਾ ਨਿਬੜ ਜੇ, ਬੜੀ ਵਧੀਆ ਗੱਲ ਆ। ਹੁਣ ਮੇਰੀ ਜਿਹੜੀ ਗੱਲ ਹੈ, ਮੈਂ ਵੇਖੋ ਸਾਰਿਆਂ ਦਾ ਸਾਂਝਾ ਵਾ, ਮੇਰੇ ਵੱਲੋਂ ਕੋਈ ਉਹਨਾਂ ਵੱਲੋਂ ਕੇਸ ਲੱਗੇ ਤਾਂ ਵੀ ਮੈਂ ਜਾ ਕੇ ਉੱਥੇ ਹੋਣਾ ਕੋਰਟ 'ਚ ਹੀ। ਮੈਂ ਸਰਕਾਰ ਨੇ ਸਾਨੂੰ ਬੋਰਡ ਦੇ ਮੈਂਬਰ ਲਿਆ ਵਾ, ਮੈਂ ਤਾਂ ਉੱਥੇ ਕੋਰਟ 'ਚ ਰਹਿਣਾ ਹੁੰਦਾ, ਮੈਂ ਤਾਂ ਰੋਜ਼ਾਨਾ ਜਾਣਾ, ਜਾਣੀ ਬਹੁਤੇ ਹਫ਼ਤੇ 'ਚ 4 ਦਿਨ ਤੇ ਮੇਰੇ ਪੱਕੇ ਹੁੰਦੇ ਨਾ। ਇਸ ਕਰਕੇ ਮੈਂ ਤਾਂ ਇਹ ਚਾਹੂੰਗਾ ਵੀ ਕੋਰਟ ਵਾਲਾ ਕੰਮ ਨਾ ਇਹਨਾਂ ਦਾ ਮੁੱਕ ਜੇ, ਚੰਗੀ ਗੱਲ ਆ, ਲੰਮਾ ਨਾ ਪਵੇ।
ਅੱਛਾ ਜੀ, ਠੀਕ ਠੀਕ ਹੈ,
ਸਾਂਝੇ ਬੰਦੇ ਅਸੀਂ, ਦੋਵਾਂ ਤੇ ਸਾਂਝੇ ਆ।
ਧੰਨਵਾਦ।